ਤੇ ਹੁਣ ਪੱਤੇ ਝੜਿਆ, ਉਸ ਤੋਂ ਬਾਅਦ ਨਵਾਂ ਜਿਹੜਾ ਪੌਦੇ ਫੁੱਟਣੇ ਦਰਖਤ ਨੇ ਸਟਾਰਟ ਹੋ ਗਏ। ਆਹ ਦੇਖੋ, ਜਿੱਦਾਂ ਕਿ ਇਹ ਆ ਟਾਹਲੀ ਦਾ ਦਰਖਤ ਹੈ, ਹੁਣ ਸਟਾਰਟ ਹੋ ਗਏ ਹਨਾ, ਇਹ ਫੁੱਟਣੇ ਸਟਾਰਟ ਹੋ ਰਹੇ ਆ। ਤੇ ਕਣਕਾਂ, ਹਰਿਆਲੀ, ਮੌਸਮ ਠੰਡਾ ਹੈਗਾ, ਬਹੁਤ ਵਧੀਆ ਮੌਸਮ ਹੈਗਾ ਹੁਣ, ਕਿਉਂਕਿ ਧੁੱਪ ਵੀ ਦਿਨੇ ਧੁੱਪ ਹੁੰਦੀ ਹੈ। ਦੇਖੋ ਸੂਰਜ ਇਸ ਟਾਈਮ ਪੂਰਾ ਵਧੀਆ ਤਾਪਮਾਨ ਦੇ ਰਿਹਾ ਹੈਗਾ। ਤੇ ਬਾਕੀ ਆਪਾਂ ਹੋਰ ਗੱਲਾਂ ਕਰਦੇ ਹਾਂ। ਜਿਹੜਾ ਨਜ਼ਾਰਾ ਇੱਕ ਖੇਤਾਂ ਵਾਲਾ, ਉਹ ਇੱਕ ਵੱਖਰੀ ਚੀਜ਼ ਹੁੰਦੀ ਹੈ ਖੇਤਾਂ ਦੇ ਵਿੱਚ। ਬਹੁਤ ਵਧੀਆ ਜੀ ਲੱਗਦਾ ਇੱਥੇ ਬੰਦੇ ਦਾ ਜਦੋਂ ਆਪਾਂ ਕਿਸੇ ਪਾਸੇ ਵੀ ਪਹੁੰਚਦੇ ਹਾਂ। ਦੇਖੋ ਜੀ, ਹੁਣ ਆਪਾਂ ਫਿਰਦੇ ਹਾਂ ਆਪਣੇ ਖੇਤ ਦੇ ਵਿੱਚ, ਘੁੰਮਦੇ ਆਪਾਂ ਹਨਾ ਜੀ। ਬਾਕੀ ਤੁਹਾਨੂੰ ਹੋਰ ਚੀਜ਼ਾਂ ਵੀ ਦਿਖਾਵਾਂਗੇ। ਤੇ ਬਾਕੀ ਗੱਲ ਕਰਦੇ ਹਾਂ ਆਪਾਂ ਕਣਕ ਦੀ। ਆਹ ਦੇਖੋ ਜਿੱਦਾਂ ਕਣਕ ਹੈ, ਹੁਣ ਕਣਕ ਦਾ ਜਿਹੜਾ ਮੌਸਮ ਹੈ ਇੱਕੋ ਲਖਤ, ਪਹਿਲਾਂ ਠੰਡ ਬਹੁਤ ਸੀ, ਕੁਛ ਕੁ ਦਿਨ ਠੰਡ ਪਈ ਹੈ, ਠੰਡ ਬਹੁਤ ਘੱਟ ਪਈ ਹੈਗੀ, ਜ਼ਿਆਦਾ ਨਹੀਂ ਪਈ। ਆਹ ਦੇਖੋ, ਕਿਉਂਕਿ ਜਿਹੜੀ ਬੱਲੀ ਹੈ ਇੱਧਰ ਹਲੇ ਬੱਲੀ ਨਹੀਂ ਪਈ, ਜਿਹੜਾ ਆਹ ਵਾਲੇ ਬੂਟੇ ਆ ਇੱਥੇ ਹਲੇ ਬੱਲੀ ਨਹੀਂ ਪਈ, ਇੱਧਰ ਪੈ ਗਈ। ਦੇਖੋ ਹੁਣ ਇੱਕੋ ਲਖਤ ਆਹ ਦੇਖੋ ਜਿਹੜੇ ਦੌਗੀਆਂ ਵਿੱਚ ਰਹਿ ਗਈਆਂ, ਇਹ ਕਾਰਨ ਇਹੀ ਹੈ ਜਿੱਥੇ ਕੁਛ ਮਤਲਬ ਦੌਗੀਆਂ ਰਹਿਣ ਦਾ ਕਾਰਨ ਇਹ ਹੈ ਜਿੱਥੇ ਬੀ ਨਹੀਂ ਉੱਗਿਆ, ਠੰਡ ਦੇ ਕਾਰਨ ਨਹੀਂ ਹੋਇਆ, ਕੁਛ ਇਹ ਹੈ ਕਾਰਨ। ਤੇ ਬਾਕੀ ਤੁਹਾਨੂੰ ਆਪਾਂ ਹੋਰ ਚੀਜ਼ ਦਿਖਾਉਂਦੇ ਹਾਂ, ਚੱਲਦੇ ਹਾਂ ਆਪਾਂ ਅੱਗੇ ਹੋਰ। ਇੱਕ ਵਧੀਆ ਹਾਈਵੇ ਰੋਡ ਦਾ ਦੇਖਣ ਨੂੰ ਨਜ਼ਾਰਾ ਮਿਲਦਾ ਇੱਥੇ, ਬਹੁਤ ਵਧੀਆ ਚੀਜ਼ ਹੈ। ਤੇ ਜਿੱਦਾਂ ਕਿ ਮੇਰੇ ਨਾਲ ਨੇ ਬਾਬਾ ਜੀ, ਅਸੀਂ ਦੋਨੇ ਜਣੇ ਬਲੌਗ ਬਣਾ ਰਹੇ ਹਾਂ ਤੇ ਦੇਖ ਰਹੇ ਹਾਂ ਆਪਣਾ ਜਿਹੜਾ ਖੇਤਾਂ ਦਾ ਸਿਸਟਮ ਆਪਣੇ, ਹਨਾ ਜੀ। ਫੜਿਓ ਬਾਬਾ ਜੀ। ਤੇ ਆਜੋ ਜੀ, ਆਪਾਂ ਚੱਲਦੇ ਹਾਂ ਅੱਗੇ, ਦਿਖਾਉਣੇ ਆ ਤੁਹਾਨੂੰ ਹੋਰ ਚੀਜ਼। ਆਹ ਦੇਖੋ, ਕਿਉਂਕਿ ਇੱਧਰ ਇਹ ਆ ਬੇਰੀ, ਜਿਹੜੀਆਂ ਪਹਿਲਾਂ ਬੇਰੀਆਂ ਹੁੰਦੀਆਂ ਸੀਗੀਆਂ, ਮੇਰਾ ਫੇਸ ਲਿਆ ਦੇ ਵਿੱਚ ਇਹ ਨੇ ਬੇਰੀਆਂ, ਠੀਕ ਹੈ ਜੀ। ਆਹ ਦਿਖਾ ਦਿਓ ਤੁਹਾਨੂੰ, ਆਹ ਦੇਖੋ ਬੇਰੀ, ਕਿਉਂਕਿ ਬੇਰ ਬਹੁਤ ਆਪਾਂ ਛੋਟੇ ਹੁੰਦੇ ਖਾਂਦੇ ਹੁੰਦੇ ਸੀ ਸਕੂਲ ਵਗੈਰਾ ਜਾਂਦੇ ਹੋਏ। ਕਿਉਂਕਿ ਆਹ ਦੇਖੋ ਖੇਤਾਂ ਦੇ ਵਿੱਚ ਇੱਕ ਪਹਿਲੀ ਗੱਲ ਹੋਰ ਹੈ, ਜਿੰਨੇ ਵੀ ਖੇਤ ਹੁੰਦੇ ਆ ਦੂਰ ਵਾਲੇ, ਰਸਤਾ ਕੱਚਾ ਹੁੰਦਾ, ਉਹ ਪੱਕਾ ਨਹੀਂ ਹੁੰਦਾ। ਤੇ ਆਹ ਦੇਖੋ ਬਹੁਤ ਵਧੀਆ ਨਜ਼ਾਰਾ ਕਣਕ ਦਾ। ਹੁਣ ਕਣਕ ਨੂੰ ਪਾਣੀ ਵੀ ਜ਼ਰੂਰੀ ਆ, ਦੇਖੋ ਮੰਗ ਰਹੀ ਹੈ ਜਿਹੜੇ ਪਾਣੀ ਲੱਗਣੇ ਇੱਕ ਦੋ। ਬਹੁਤ ਖੂਬਸੂਰਤ ਨਜ਼ਾਰਾ। ਤੇ ਨਾਲੇ ਨਾਲੇ ਆਪਾਂ ਤੁਹਾਨੂੰ ਕੁਛ ਹੋਰ ਵੀ ਨਾਲ ਨਾਲ ਆਪਣੇ ਗਾਏ ਹੋਏ ਗਾਣੇ ਆਪਾਂ ਤੁਹਾਨੂੰ ਉਹ ਵੀ ਸੁਣਾਵਾਂਗੇ। ਤੇ ਬਹੁਤ ਵਧੀਆ ਇੱਕ ਦ੍ਰਿਸ਼ ਹੈ ਜੋ ਦੇਖਣ ਵਾਲਾ। ਆਪਾਂ ਚੱਲਦੇ ਹਾਂ ਉਹ ਅੱਗੇ ਜਿਹੜੀ ਪਿੱਛੇ ਉਹ ਦੇਖ ਰਿਹਾ ਮੇਰੇ ਉਂਗਲੀ ਦੇ ਉੱਪਰ, ਉਹ ਆਪਾਂ ਤੁਹਾਨੂੰ ਦਿਖਾਵਾਂਗੇ।
ਸਰ੍ਹੋਂ, ਪੀਲੀ ਸਰ੍ਹੋਂ, ਸਰ੍ਹੋਂ ਦਾ ਤੇਲ ਜਿਹੜੀ ਔਰਗੈਨਿਕ ਆਪਾਂ ਘਰਾਂ ਦੇ ਵਿੱਚ ਸਰ੍ਹੋਂ ਵਰਤਦੇ ਹਾਂ, ਉਹ ਚੀਜ਼ ਹੈ। ਤੇ ਜੁੜੇ ਰਹਿਣਾ ਜੀ ਬਲੌਗ ਦੇ ਨਾਲ, ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਹੀ ਦਿਖਾਵਾਂਗੇ। ਤੇ ਨਾਲ ਮੇਰੇ ਨੇ ਪਿੱਛੇ ਮੇਰੇ ਸਤਿਕਾਰਯੋਗ ਬਾਬਾ ਜੀ ਮੇਰੇ ਨਾਲ ਹੀ ਆ, ਬਲੌਗ ਬਣਾ ਰਹੇ ਹਾਂ ਅਸੀਂ। ਆਹ ਵੇਖੋ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੌਸਮ ਐਸੇ ਦਾ ਇਹ। ਹੁਣ ਅੱਜ ਕੱਲ੍ਹ ਜਿਹੜੇ ਪੱਤੇ ਆ ਹੁਣ ਦੇਖੋ ਬਿਲਕੁਲ ਝੜੇ ਪਏ ਆ ਸਾਰੇ ਕੁਛ ਹੀ, ਕਿਉਂਕਿ ਹੁਣ ਫਰਵਰੀ ਮਹੀਨਾ ਚੱਲ ਰਿਹਾ, ਜਿਹੜਾ ਨੈਕਸਟ ਮਾਰਚ ਮਹੀਨਾ ਉਹ ਜਿਹੜੀ ਇੱਕ ਹਰਿਆਲੀ ਦਾ ਪ੍ਰਤੀਕ ਹੁੰਦਾ ਹੈਗਾ। ਮਾਰਚ ਅਪ੍ਰੈਲ ਦੇ ਵਿੱਚ ਆਪਾਂ ਨੂੰ ਅਪ੍ਰੈਲ ਦੇ ਵਿੱਚ ਸਾਰੇ ਦਰਖਤ ਆ ਜਿਹੜੇ ਉਹ ਫੁੱਟ ਜਾਂਦੇ ਆ, ਮਤਲਬ ਹਰਿਆਲੀ ਹੀ ਹਰਿਆਲੀ ਹੋ ਜਾਂਦੀ ਹੈ। ਕਿਉਂਕਿ ਦਰਖਤ ਜ਼ਿਆਦਾ ਤੋਂ ਜ਼ਿਆਦਾ ਲਵਾਇਆ ਕਰੋ ਖੇਤਾਂ ਦੇ ਵਿੱਚ, ਹਨਾ। ਜਿੰਨਾ ਵੀ ਜਿੰਨਾ ਵੀ ਕੋਲੇ ਕੋਈ ਬੂਟੇ ਆ ਜਾਂ ਸਬਜ਼ੀਆਂ ਦੇ ਮਤਲਬ ਖੇਤ ਆਪਾਂ ਲਾਉਂਦੇ ਹੈਗੇ, ਥੋੜ੍ਹਾ ਜਿਹਾ ਹਨਾ ਵੀ ਉਹ ਧਿਆਨ ਰੱਖਿਆ ਕਰੋ ਵੀ ਦਰਖਤ ਵੱਧ ਤੋਂ ਵੱਧ ਲਾਓ ਆਪਾਂ। ਆਹ ਦੇਖੋ ਜਿੱਦਾਂ ਵੀਰ ਨੇ ਲਾਏ ਹੋਏ ਨੇ, ਬਹੁਤ ਵਧੀਆ ਨੇ ਦਰਖਤ। ਇੱਧਰ ਵੀ ਲਾਏ ਹੋਏ ਨੇ, ਇੱਧਰ ਦੇਖੋ, ਇੱਧਰ ਹੈ ਨਹੀਂ ਗੇ ਹਨਾ, ਜੇ ਇੱਧਰ ਵੀ ਹੁੰਦੇ ਤਾਂ ਬਹੁਤ ਵਧੀਆ ਸੀਗਾ। ਬਹੁਤ ਵਧੀਆ ਸਿਸਟਮ ਹੈ, ਕਿਆ ਬਾਤ ਹੈ, ਬਹੁਤ ਵਧੀਆ। ਆਹ ਦੇਖੋ ਇੱਕ ਜਦੋਂ ਇੱਥੇ ਇੱਕ ਇਹ ਹਰਿਆਲੀ ਬਣ ਗਈ, ਇੱਥੇ ਬੈਠਣ ਨੂੰ ਛਾਂ ਗਰਮੀ ਦੇ ਵਿੱਚ ਬਹੁਤ ਵਧੀਆ ਇੱਕ ਜਗ੍ਹਾ ਇਹ ਬੈਠਣ ਵਾਸਤੇ। ਖੇਤਾਂ ਦਾ ਨਜ਼ਾਰਾ ਇੱਕ ਵੱਖਰਾ ਹੀ ਹੁੰਦਾ, ਇੱਕ ਖੂਬਸੂਰਤ ਚੀਜ਼ ਹੁੰਦੀ ਆ। ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ, ਆਪਾਂ ਪਹੁੰਚ ਗਏ ਸਰ੍ਹੋਂ ਦੇ ਵਿੱਚ। ਦੋ ਮੇਰਾ ਆਪਣਾ ਨਾਲ ਹੀ ਆ ਗਈ ਸਰ੍ਹੋਂ। ਆਹ ਦੇਖੋ ਆਪਾਂ ਸਰ੍ਹੋਂ ਦੇ ਕੋਲੇ ਪਹੁੰਚ ਰਹੇ ਹੈਗੇ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਹਰਿਆਲੀ, ਆਹ ਦੇਖੋ ਜਿਹੜਾ ਇਹ ਜਿਹੜਾ ਖੱਬਲ ਆਪਾਂ ਇਹ ਘਾਹ ਹੈ ਜਿਹੜਾ ਆਪਾਂ ਕਹਿੰਦੇ ਹਾਂ ਖੱਬਲ, ਇਹ ਕਦੇ ਵੀ ਨਹੀਂ ਮਰਦਾ। ਇਹਨੂੰ ਕਿੰਨਾ ਮਰਜ਼ੀ ਪਾਣੀ ਮਿਲੇ ਨਾ ਮਿਲੇ, ਇਹਨੂੰ ਇਹ ਹਰਾ ਹੀ ਰਹਿੰਦਾ ਹਮੇਸ਼ਾ। ਆਹ ਦੇਖੋ ਹੁਣ ਟਾਈਮਿੰਗ ਆ ਗਿਆ ਇਹਦਾ ਅੱਗੇ, ਜਦੋਂ ਜੀਰੀਆਂ ਲੱਗਣੀਆਂ ਸਾਰੇ ਹਰਿਆਲੀ ਹਰਿਆਲੀ ਹੋ ਜਾਣੀ ਸਾਰੇ ਕਿਤੇ। ਦੇਖੋ ਜੀ ਪਹੁੰਚ ਗਏ ਆਪਾਂ ਸਰ੍ਹੋਂ, ਕਿਉਂਕਿ ਆਪਣੇ ਜਿਹੜਾ ਪੰਜਾਬ ਦੇ ਵਿੱਚ ਫਸਲ ਹੈ ਸਰ੍ਹੋਂ ਦੀ, ਬਹੁਤ ਘੱਟ ਲੋਕੀ ਹੁਣ ਕਰਦੇ ਨੇ। ਆਹ ਵੀਰ ਨੇ ਦੇਖੋ ਸਰ੍ਹੋਂ ਦਾ ਬੂਟਾ, ਆਹ ਦੇਖੋ ਜਿਹੜੀ ਇਹ ਫਲੀ ਹੈ ਇੱਦਾਂ ਤਿਆਰ ਹੋ ਜਾਂਦੀ ਹੈ ਫਲੀ। ਆਹ ਦੇਖੋ ਇਹ ਕਣਕ ਦੇ ਨਾਲ ਹੀ ਜਾ ਕੇ ਤਿਆਰ ਹੋਊਗੀ। ਹੁਣ ਕਣਕਾਂ ਤੋਂ ਲਵੇ ਲਵੇ ਵੱਢੀ ਜਾਂਦੀ ਹੁੰਦੀ ਹੈਗੀ, ਕਣਕਾਂ ਦੇ ਵਿੱਚ ਇਹਦੇ ਨਾਲ ਹੀ ਹੁੰਦੀ ਹੈ। ਫੜੋ ਜੀ ਇੱਥੋਂ। ਤੇ ਆਹ ਦੇਖੋ ਜਿਹੜਾ ਇਹ ਹੁਣ ਕਿਉਂਕਿ ਹੁਣ ਪਾਣੀ ਲੱਗਿਆ ਹੋਇਆ ਹੈਗਾ, ਥੋੜਾ ਜਿਹਾ ਗਿੱਲੀ ਵੀ ਪਈ ਹੈ ਇਸ ਟਾਈਮ। ਆਹ ਦੇਖੋ, ਕਿਉਂਕਿ ਇਹ ਜਿੰਨੀਆਂ ਫਲੀਆਂ ਨੇ, ਜਿੰਨੇ ਫੁੱਲ ਆ, ਇਹ ਸਾਰੀਆਂ ਇਹ ਫਲੀਆਂ ਬਣ ਜਾਣੀਆਂ। ਵਿੱਚ ਮੇਰਾ ਆਹ ਦੇਖੋ, ਇਹ ਫਲੀਆਂ ਆਣੀਆਂ ਫੁੱਲ ਦੇ ਉੱਤੇ, ਠੀਕ ਹੈ ਜੀ, ਸਾਰੀਆਂ ਬਣ ਜਾਣੀਆਂ, ਫੁੱਲ ਭਰ ਜਾਣਾ ਇਹ ਬੂਟਾ। ਜਦੋਂ ਇਹਦਾ ਵੱਢਣ ਦਾ ਵਾਢੀ ਦਾ ਟਾਈਮ ਆ ਗਿਆ ਤਾਂ ਵੱਢ ਕੇ ਆਪਣਾ ਜਿਹੜਾ ਕਿਸਾਨ ਹੈ ਮੰਡੀਆਂ ਦੇ ਵਿੱਚ ਵੀ ਲੈ ਕੇ ਜਾਂਦਾ ਹੈਗਾ। ਤੇ ਜਿਨ੍ਹਾਂ ਨੂੰ ਹਨਾ ਘਰੇ ਬਹੁਤ ਆਪਾਂ ਨੂੰ ਲੋੜ ਪੈਂਦੀ ਹੈ ਇਹ ਚੀਜ਼ਾਂ ਦੀ। ਸਰ੍ਹੋਂ ਆਪਣੇ ਘਰ ਦੀ ਖੇਤੀ ਹੈ, ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਇਹਨੂੰ ਵੱਧ ਤੋਂ ਵੱਧ ਇਹ ਫਸਲ ਨੂੰ ਤੁਸੀਂ ਹਨਾ ਲਾਇਆ ਕਰੋ। ਜਿਹੜੀ ਆਪਣੀ ਹੈ ਘਰ ਦੇ ਵਿੱਚ ਜਿਹੜੇ ਡੰਗਰ ਪਸ਼ੂ ਰੱਖਦੇ ਆ, ਖਲ ਹੋ ਜਾਂਦੀ ਹੈ ਘਰ ਦੀ, ਸਰ੍ਹੋਂ ਦਾ ਤੇਲ ਆਪਣੇ ਘਰਾਂ 'ਚ ਵਰਤਣ ਨੂੰ ਉਹ ਮਿਲ ਜਾਂਦਾ ਹੈਗਾ। ਜਿੱਦਾਂ ਕਿ ਸਬਜ਼ੀ ਬਣਾਉਣੇ ਆ, ਨਾ ਕੋਈ ਹੋਰ ਕੋਈ ਚੀਜ਼ ਆਪਾਂ ਨੂੰ ਜਿਹੜੇ ਆਪਾਂ ਬਾਜ਼ਾਰਾਂ ਦੇ ਵਿੱਚੋਂ ਚੀਜ਼ਾਂ ਖਰੀਦਦੇ ਹਾਂ ਉਹਦੀ ਲੋੜ ਨਹੀਂ ਪੈਂਦੀ। ਇਹਦੇ ਬਹੁਤ ਫਾਇਦੇ ਆ। ਦੂਜਾ ਨੰਬਰ ਬਾਅਦ ਦੇ ਵਿੱਚ ਵੀ ਤੁਸੀਂ ਐਂ ਲਾ ਲਓ ਵੀ ਇਹਦਾ ਆਹ ਦੇਖੋ ਜੀ, ਜਿਹੜੀ ਇੱਕ ਆਪਣੀ ਮਿੱਟੀ ਹੁੰਦੀ ਆ, ਇਹ ਹੈਗਾ ਰੇਸਲਾ ਵਾਹਣ, ਜਿਹਦੇ ਵਿੱਚ ਇਹ ਹੈਗਾ ਰੇਸਲਾ ਵਾਹਣ ਜਿਹਨੂੰ ਆਪਾਂ ਰੇਤਲਾ ਕਹਿੰਦੇ ਆ। ਇਹ ਜਿਹੜੀ ਸਰ੍ਹੋਂ ਹੈ ਇਹਨੂੰ ਇਹ ਬਹੁਤ ਫਾਇਦੇਮੰਦ ਹੈ। ਸਭ ਤੋਂ ਵੱਧ ਸਰ੍ਹੋਂ ਹੋਊਗੀ ਤਾਂ ਰੇਸਲੇ ਵਾਹਣ ਦੇ ਵਿੱਚ ਜ਼ਿਆਦਾ ਝਾੜ ਨਿਕਲਦਾ ਸਰ੍ਹੋਂ ਦਾ। ਤੇ ਜਿਹੜਾ ਕਣਕ ਵਾਲਾ ਵਾਹਣ ਹੁੰਦਾ ਆਪਣਾ, ਉਹ ਹੁੰਦਾ ਹੈਗਾ ਡਾਕਰ ਵਾਹਣ ਜਿਹਨੂੰ ਆਪਾਂ ਕਹਿੰਦੇ ਆ। ਤੇ ਆਜੋ ਦੋਸਤੋ, ਆਪਾਂ ਚੱਲਦੇ ਹਾਂ ਅੱਗੇ, ਜੁੜੇ ਰਹੀਓ ਨਾਲ ਹੀ ਆਪਣੇ। ਆਹ ਦੇਖੋ ਜਿਹੜੇ ਬੇਰ ਹੁੰਦੇ ਸੀ ਇਹਲੇ, ਹੁਣ ਬਹੁਤ ਅੱਜ ਕੱਲ੍ਹ ਦੀ ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਨਹੀਂ ਪਤਾ ਇਹਦੇ ਬਾਰੇ। ਜਿਹੜੀਆਂ ਬੇਰੀਆਂ ਨੇ ਇਹ ਤਾਂ ਉਹ ਕੰਡੇ ਹੀ ਦੱਸਣਗੇ ਇਹਨਾਂ ਨੂੰ। ਆਹ ਦੇਖੋ, ਕਿਉਂਕਿ ਪਹਿਲਾਂ ਬਹੁਤ ਅਸੀਂ ਖਾਧੇ ਆ ਖੁਦ ਤੋੜ ਕੇ, ਸਕੂਲ ਟਾਈਮ ਜਦੋਂ ਜਾਂਦੇ ਹੁੰਦੇ ਸੀਗੇ। ਤੇ ਆਪਾਂ ਨਾਲ ਚੱਲਦੇ ਹਾਂ ਤੁਹਾਨੂੰ ਹੁਣ ਇੱਧਰ ਨਾਲ ਦੇਖੋ ਚੱਲੀ ਜਾਂਦੇ, ਬਲੌਗ ਦੇ ਨਾਲ ਜੁੜੇ ਰਹੀਓ। ਇਹ ਆਹ ਦੇਖੋ ਇੱਧਰ ਵੀ ਇਹ ਰਸਤਾ ਹੈਗਾ, ਇੱਧਰ ਜਾਂਦਾ ਹੈਗਾ। ਇੱਧਰ ਜੇ ਮਤਲਬ ਕੋਈ ਫੁੱਲ ਬੂਟੇ ਲੱਗ ਜਾਣ ਇੱਥੇ ਬਹੁਤ ਵਧੀਆ ਲੱਗੇ, ਵਿਹਲੀ ਪਈ ਹੈ ਜਗ੍ਹਾ, ਜਿੱਦਾਂ ਕਿ ਫਸਲ ਹੈ, ਚਲੋ ਪਾਣੀ ਫਸਲ ਨੂੰ ਵੀ ਲੱਗਦਾ ਨਾਲ ਬੂਟਿਆਂ ਨੂੰ ਵੀ ਲੱਗ ਜੇ, ਬਹੁਤ ਵਧੀਆ। ਤੇ ਆਪਾਂ ਨਾਲ ਜੁੜੇ ਰਹੀਓ ਦੋਸਤੋ, ਆਪਾਂ ਤੁਹਾਨੂੰ ਸੁਣਾਉਣਾ ਕੋਈ ਇੱਕ ਅੱਧਾ ਨਾਲ ਆਪਣਾ ਖੁਦ ਦਾ ਹੀ ਲਿਖਿਆ Song। ਤੇ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਦੇਖਦੇ ਰਹਿਣਾ। ਲਓ ਜੀ, ਆਪਾਂ ਹੁਣ ਸੁਣਾਉਂਦੇ ਹਾਂ ਤੁਹਾਨੂੰ ਗਾਣਾ, ਸੁਣਿਓ, ਚੰਗਾ ਲੱਗਿਆ ਤੇ ਜ਼ਰੂਰ ਲਾਈਕ ਕਰਿਓ। ਲਓ ਜੀ, ਆਪਾਂ ਸੁਣਾ ਤੁਹਾਨੂੰ ਗਾਣਾ।
ਹੋ ਮੈਂ ਤੇਰੇ ਘਰ ਜੰਮੀ ਬਾਬਲਾ, ਤੂੰ ਦੁਨੀਆ ਦਾ ਰਾਜਾ। ਧੰਨਵਾਦ ਮੈਂ ਕਰਾਂ ਰੱਬ ਦਾ, ਤੇਰੇ ਨਾਲ ਮੇਲ ਮਿਲਾਤਾ। ਪੁੱਤਾਂ ਵਾਂਗੂ ਪਿਆਰ ਕਰੂੰ ਮੈਂ, ਪੁੱਤਾਂ ਵਾਂਗੂ ਪਿਆਰ ਕਰੂੰ ਮੈਂ, ਬਣਨਾ ਨਹੀਂ ਓ ਹੀਰ। ਉਹ ਦਿਲ ਨਾ ਛੋਟਾ ਕਰ ਬਾਪੂ, ਮੈਂ ਬਦਲ ਦੇਊਂ ਤਕਦੀਰ। ਉਹ ਦਿਲ ਨਾ ਛੋਟਾ ਕਰ ਬਾਪੂ, ਮੈਂ ਬਦਲ ਦੇਊਂ ਤਕਦੀਰ। ਹੋ ਤੇਰੇ ਘਰ ਮੈਂ ਜੰਮੀ ਬਾਬਲਾ। ਤੇ ਪੂਰਾ ਗਾਣਾ ਆਪਾਂ ਥੋੜੇ ਟਾਈਮ ਦੇ ਵਿੱਚ YouTube ਦੇ ਉੱਪਰ ਅਪਲੋਡ ਕਰਾਂਗੇ ਜੀ। ਤੇ ਆਪਣਾ ਇੱਕ ਗਾਣਾ ਹੁਣ ਨਵਾਂ ਆ ਰਿਹਾ ਹੈਗਾ, ਬੌਸ ਮੱਟੂ ਚੈਨਲ ਤੇ ਹੀ ਆਣਾ ਹੈਗਾ। ਉਹ ਹੈਗਾ ਕਾਲੀ ਥਾਰ, ਮੈਂ ਗਾਇਆ ਤੇ ਮੇਰਾ ਖੁਦ ਦਾ ਹੀ ਲਿਖਿਆ ਹੋਇਆ ਹੈਗਾ। ਮੇਰੇ ਨਾਲ ਨੇ ਪ੍ਰਵੀਨ ਕੌਰ ਜੀ, ਉਹਨਾਂ ਨੇ ਮੇਰਾ ਸਾਥ ਦਿੱਤਾ ਹੈਗਾ। ਗਾਣਾ ਬਹੁਤ ਸੋਹਣਾ ਜੀ, ਜਲਦੀ ਤੋਂ ਜਲਦੀ ਆਪਾਂ YouTube ਆਪਣੇ ਚੈਨਲ ਤੇ ਛੱਡਾਂਗੇ। ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਨੇ? ਠੀਕ ਹੋ ਜੀ? ਧੰਨਵਾਦ, thank you ਜੀ। ਤੇ ਨਾਲ ਜੁੜੇ ਰਹਿਣਾ ਜੀ, ਆਪਾਂ ਤੁਹਾਨੂੰ ਹੋਰ ਵੀ ਅੱਗੇ ਲੈ ਕੇ ਚੱਲਦੇ ਹਾਂ। ਆਜੋ ਜੀ ਫਿਰ ਅੱਗੇ। ਆਹ ਦੇਖੋ, ਕਿਉਂਕਿ ਇੱਕ ਸਵਾਦ ਹੀ ਵੱਖਰਾ ਹੁੰਦਾ ਹੈਗਾ ਜਿਹੜੀ ਇੱਕ ਖੁੱਲੇ ਵਾਤਾਵਰਨ ਦਾ ਹਨਾ ਆਪਾਂ ਆਨੰਦ ਮਾਣਦੇ ਹੈਗੇ। ਆਹ ਦੇਖੋ, ਬਹੁਤ ਸੋਹਣੇ ਬੂਟੇ ਆ, ਦੇਖੋ ਹਰਿਆਲੀ ਦੇਖੋ ਬੂਟਿਆਂ ਦੀ। ਪਰ ਇਹ ਲੋਕ ਇੱਕ ਇਹ ਬੂਟਿਆਂ ਨੂੰ ਮਤਲਬ ਫਾਲਤੂ ਮੰਨਦੇ ਨੇ ਇਹਨਾਂ ਨੂੰ। ਪਰ ਦੇਖੋ ਕਲਰ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਹੈ, ਕਿਆ ਦ੍ਰਿਸ਼ ਹੈ ਨਾ, ਕਿਆ ਬਾਤ ਹੈ ਜੀ, ਬਹੁਤ ਸੋਹਣਾ। ਆਹ ਦੇਖੋ, ਬਹੁਤ ਵਧੀਆ, ਬਹੁਤ ਸੋਹਣਾ ਹੈ। ਕਿਉਂਕਿ ਜਿਹੜੀ ਵੀ ਹੁਣ ਆਪਾਂ ਕਿਸੇ ਚੀਜ਼ ਨੂੰ ਆਪਾਂ ਦੇਖਦੇ ਹੈਗੇ, ਆਹ ਦੇਖੋ, ਕਿਉਂਕਿ ਸਾਰਾ ਕੁਝ ਆਪਣੇ ਖੇਤਾਂ 'ਚ ਹੀ ਹੁੰਦਾ ਹੈਗਾ। ਇਹ ਕੁਦਰਤੀ ਚੀਜ਼ਾਂ ਨੇ ਜਿਹੜੀਆਂ। ਆਹ ਦੇਖੋ, ਬਹੁਤ ਸੋਹਣੇ ਕਲਰ ਹੈ, ਦੇਖੋ ਜੀ, ਕਿਆ ਬਾਤ ਹੈ। ਆਹ ਦੇਖੋ, ਬਹੁਤ ਵਧੀਆ। ਇਹ ਆਪਾਂ ਕਣਕ ਜਿਹਦੀ ਆਪਾਂ ਖਾਂਦੇ ਹਾਂ ਰੋਟੀ, ਇਹਦੇ ਵੀ ਰੋਟੀ ਵੀ ਬਹੁਤ ਕੁਝ ਬਣਦਾ ਹੈ। ਇਸ ਕਣਕ ਦੇ ਉੱਤੋਂ ਆਪਾਂ ਨੂੰ ਬਹੁਤ ਤੱਤ ਮਿਲਦੇ ਨੇ, ਕਿਉਂਕਿ ਜੇ ਕਿਸਾਨ ਹੈ ਤਾਂ ਜਾਨ ਹੈ, ਜੇ ਜਾਨ ਹੈ ਤਾਂ ਆਪਾਂ ਕਿਸਾਨਾਂ ਦੇ ਨਾਲ ਹੀ ਆਪਾਂ ਵੀ। ਦੇਖੋ ਜੀ, ਚੱਲਦੇ ਹਾਂ ਆਪਾਂ, ਜੁੜੇ ਰਹਿਣਾ ਮੇਰੇ ਨਾਲ ਹੀ, ਬਹੁਤ ਵਧੀਆ। ਲਓ ਜੀ, ਆਜੋ ਦੋਸਤੋ, ਆਹ ਦੇਖੋ, ਉਹ ਸਾਹਮਣੇ ਖੜਾ ਜੀ ਇੱਕ ਨਿੰਮ, ਜਿਹੜਾ ਬਹੁਤ ਵਧੀਆ ਚੀਜ਼ ਹੈ। ਦੇਖੋ, ਨਿੰਮ ਇੰਨੀ ਕੁ ਵਧੀਆ ਚੀਜ਼ ਹੈ, ਜੇ ਘਰ ਦੇ ਵਿੱਚ ਲਾਈ ਜਾਵੇ ਤੇ ਜਿਹੜੇ ਆਪਾਂ ਨੂੰ ਸਾਹ ਲੈਣ ਦੇ ਵਿੱਚ ਆਪਾਂ ਨੂੰ ਚਾਹੀਦੇ ਹੁੰਦੇ ਆ ਆਪਣੇ ਤੱਤ, ਇਸ ਤੋਂ ਬਹੁਤ ਜ਼ਿਆਦਾ ਮਿਲਦੇ ਆਪਾਂ ਨੂੰ। ਇਹ ਦਰਖਤ ਆਪਣੇ ਘਰਾਂ ਦੇ ਵਿੱਚ ਜ਼ਰੂਰੀ ਹੋਣਾ ਚਾਹੀਦਾ, ਆਪਾਂ ਨੂੰ ਲਾਉਣਾ ਚਾਹੀਦਾ ਹੈਗਾ। ਤੇ ਹੋਰ ਬਾਬਾ ਜੀ ਠੀਕ ਹੋ? ਠੀਕ ਠਾਕ ਹੋ?
ਠੀਕ ਠਾਕ, ਵਧੀਆ, ਠੀਕ ਠਾਕ, ਵਧੀਆ ਵਧੀਆ, ਠੀਕ ਠਾਕ, ਵਧੀਆ ਵਧੀਆ।
ਠੀਕ ਹੋ? ਆਹ ਦੇਖੋ ਜੀ, ਨਾਲ ਇਹ ਤੇ ਆਪਾਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ ਜੀ, ਕੀੜੇ, ਚਿੱਟੀਆਂ ਕਹਿੰਦੇ ਆ ਜਿਹਨੂੰ ਆਪਾਂ ਕੀੜੇ। ਆਹ ਦੇਖੋ, ਜੁੜੇ ਰਹਿਣਾ ਮੇਰੇ ਨਾਲ ਹੀ। ਆਹ ਦੇਖੋ, ਹੁਣ ਇਹ ਥੋੜ੍ਹੀ ਜਿਹੀ ਸਵੇਰ ਦਾ ਸਮਾਂ ਹੈਗਾ ਕਿਉਂਕਿ ਠੰਡ ਹੈ, ਇਹ ਹੁਣ ਐਵੇਂ ਹੌਲੀ ਹੌਲੀ ਚੱਲ ਰਿਹਾ। ਹੁਣ ਬਾਹਰ ਨਿਕਲੇ ਆਪਣੇ ਇੱਕ ਆਪਣੇ ਘਰ ਜਿੱਥੇ ਰਹਿੰਦੇ ਆ ਹਨਾ, ਉਹਦੇ ਵਿੱਚੋਂ ਬਾਹਰ ਆ ਰਹੇ ਆ। ਆਹ ਦੇਖੋ, ਇਹ ਖੱਡਾਂ ਦੇ ਵਿੱਚ ਹੀ ਰਹਿੰਦੇ ਨੇ ਵਿਚਾਰੇ ਇਹ, ਕਿਉਂਕਿ ਗਰਮੀ ਦੇ ਵਿੱਚ ਇਹ ਸਵੇਰ ਤੋਂ ਸ਼ਾਮ ਹੀ ਨਿਕਲਦੇ ਨੇ ਤੇ ਸਰਦੀ ਦੇ ਵਿੱਚ ਥੋੜ੍ਹਾ ਜਿਹਾ ਜਦੋਂ ਧੁੱਪ ਲੱਗਦੀ ਹੈ ਇਹ ਉਦੋਂ ਆਉਂਦੇ ਨੇ। ਗਰਮੀ 'ਚ ਇਹ ਤਾਂ ਨਹੀਂ ਬਾਹਰ ਆਉਂਦੇ, ਧੁੱਪ ਜ਼ਿਆਦਾ ਹੁੰਦੀ ਹੈ। ਸਰਦੀ 'ਚ ਇਹ ਤਾਂ ਜਲਦੀ ਬਾਹਰ ਨਿਕਲੇ ਆਉਂਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਜਦੋਂ ਸੂਰਜ ਦੇਵਤਾ ਜੀ ਆ ਗਏ, ਨਾਲ ਦੀ ਨਾਲ ਇਹ ਬਾਹਰ ਆ ਜਾਂਦੇ ਨੇ। ਲਓ ਜੀ, ਆਪਾਂ ਚੱਲਦੇ ਹਾਂ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਜੇ ਜਿਵੇਂ ਆਹ ਚੀਜ਼ਾਂ ਫਾਲਤੂ ਪਈਆਂ ਨੇ, ਜਗ੍ਹਾ ਵਾਧੂ ਹੈ, ਇਹਦੇ ਉੱਪਰ ਕੋਈ ਸਜਾਵਟੀ ਪੌਦੇ ਹਨਾ ਲੱਗ ਜਾਣ, ਬਹੁਤ ਵਧੀਆ। ਤੇ ਆਹ ਦੇਖੋ, ਜਗ੍ਹਾ ਇੱਧਰ ਵੀ ਹੈਗੀ ਆ, ਇਹ ਪਈ ਆ, ਇੱਥੇ ਦਰਖਤ ਵੀ ਲੱਗ ਜਾਣ, ਜਦੋਂ ਕੁਛ ਲੋੜ ਹੋਵੇ ਤਾਂ ਬੰਦਾ ਬਾਲਣ ਦੇ ਤੌਰ ਤੇ ਵੀ ਵਰਤ ਸਕਦਾ ਉਹਨੂੰ, ਤੇ ਹੋਰ ਜਗ੍ਹਾ ਤੇ ਵੀ ਹਨਾ ਜੀ। ਆਹ ਦੇਖੋ, ਚੱਲ ਇੱਥੇ ਠੀਕ ਹੈ ਜੀ। ਹੁਣ ਆਪਾਂ ਦਿਖਾਉਂਦੇ ਤੁਹਾਨੂੰ ਹੋਰ ਚੀਜ਼ਾਂ। ਆ ਜਾਓ ਜੀ, ਜੁੜੇ ਰਹੋ ਜੀ ਆਪਣੇ ਨਾਲ ਹੀ। ਆ ਜਾਓ ਜੀ, ਥੋੜ੍ਹਾ ਜਿਹਾ ਪਿੱਛੇ ਨੂੰ ਰਹੋ ਬਾਬਾ ਜੀ, ਮੇਰੀ ਫੋਟੋ ਪੂਰੀ ਆਵੇ, ਆਵਾਜ਼ ਵੀ ਆਵੇ। ਆ ਰਹੀ ਹੈ? ਆਹ ਦੇਖੋ, ਕਿਉਂਕਿ ਰਸਤਾ ਜਿਹੜਾ ਬਹੁਤ ਇੱਥੋਂ ਲੈ ਕੇ ਇੱਥੋਂ ਤੱਕ ਦਾ ਆ ਪਿਆ ਇੱਧਰ ਚੌੜਾ ਰਸਤਾ ਇਹ। ਜਿਹਨੂੰ ਇੱਕ ਚੀਜ਼ ਤੁਹਾਨੂੰ ਆਪਾਂ ਹੋਰ ਵੀ ਚੀਜ਼ ਦਿਖਾਵਾਂਗੇ ਇੱਕ, ਆ ਜਾਓ ਅੱਗੇ, ਬਹੁਤ ਵਧੀਆ ਚੀਜ਼ ਹੈ। ਆਹ ਦੇਖੋ, ਇੱਧਰ ਕਰੋ ਬਾਬਾ ਜੀ ਕੈਮਰਾ। ਜਿਹੜੀ ਇਹ ਚੀਜ਼ ਹੈ ਇਹਨੂੰ ਕਹਿੰਦੇ ਨੇ ਪੁੱਠਕੰਡਾ, ਕਿਉਂਕਿ ਜਿਹੜੀ ਇਹ ਚੀਜ਼ ਹੈ ਨਾ ਆਹ ਵਾਲੀ, ਆਹ ਦੇਖੋ, ਇਹਨੂੰ ਪੁੱਠਕੰਡਾ ਕਹਿੰਦੇ ਨੇ। ਤੇ ਸੁਣਿਆ ਕਹਿੰਦੇ ਜੇ ਕਈ ਵਾਰ ਕੋਈ ਬੰਦੇ ਨੂੰ ਦਿੱਕਤ ਹੋਵੇ ਨਾ ਕੋਈ ਸਾਹ ਵਗੈਰਾ ਦੀ, ਤੇ ਉਹਨਾਂ ਨੂੰ ਵੀ ਇਹ ਦਵਾਈ ਵਗੈਰਾ ਬਣਾ ਕੇ ਉਹਨਾਂ ਨੂੰ ਦਿੰਦੇ ਆ। ਆਜੋ ਜੀ, ਚੱਲਦੇ ਹਾਂ ਆਪਾਂ ਅੱਗੇ, ਕਿਉਂਕਿ ਜਿਹੜਾ ਆ ਦੇਖੋ ਸਰੋਂ ਆ ਜਿਹੜੀ, ਇੱਧਰ ਦੇਖੋ, ਉਹ ਇੱਥੋਂ ਲੈ ਕੇ ਆਹ ਲਓ, ਇੱਥੋਂ ਸਟਾਰਟ ਹੋ ਗਈ, ਪਿੱਛੋਂ ਲੈ ਕੇ ਵੀਰ ਨੇ ਦੇਖੋ ਸਾਰੇ ਕਿਤੇ ਆ। ਘੱਟੋ ਘੱਟ ਨਹੀਂ ਨਹੀਂ ਕਰਦੇ ਤਿੰਨ ਤੋਂ ਦੋ ਤੋਂ ਤਿੰਨ ਕਿੱਲਿਆਂ ਦੇ ਵਿੱਚ ਬਾਈ ਨੇ ਸਰੋਂ ਦੀ ਜਿਹੜੀ ਖੇਤੀ ਹੈ ਉਹ ਕੀਤੀ ਹੋਈ ਹੈ।
ਏਕੜ ਹੋ ਗਈ, ਏਕੜ ਵੀ ਕਹਿ ਦਿੰਦੇ ਆ, ਕਿੱਲੇ ਵੀ ਕਹਿ ਦਿੰਦੇ ਆ। ਪੰਜਾਬ ਦੇ ਵਿੱਚ ਕਿੱਲੇ ਤੇ ਬਹੁਤ ਜਗ੍ਹਾ ਤੇ ਜੇ ਆਪਾਂ ਇੱਕ ਸੋਸ਼ਲ ਮੀਡੀਆ ਦੇ ਰਾਹੀਂ ਦੱਸਦੇ ਤਾਂ ਜ਼ਿਆਦਾਤਰ ਏਕੜ ਕਿਹਾ ਜਾਂਦਾ ਹੈਗਾ, ਜਿਹੜਾ ਆਪਣਾ ਰਕਬਾ ਹੁੰਦਾ, ਜ਼ਮੀਨ ਹੁੰਦੀ ਆ ਆਪਣੀ। ਵਾਹ ਜੀ ਵਾਹ। ਆ ਦੇਖੋ ਜੀ, ਇੱਕ ਚੀਨਾ ਕਬੂਤਰ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਲੱਕਾ, ਚਿੱਟਾ ਕਬੂਤਰ। ਆ ਦੇਖੋ ਜੀ, ਕਿਆ ਬਾਤ ਹੈ ਜੀ। ਕੁਛ ਨਾ ਕੁਛ ਇੱਕ ਚੀਜ਼ ਆਪਾਂ ਨੂੰ ਹੋਰ ਬਹੁਤ ਸੋਹਣੀ ਮਿਲੀ ਹੈ। ਉੱਡ ਗਿਆ ਦੇਖੋ, ਕਿਆ ਬਾਤ ਹੈ। ਨੀਚੇ ਨੀਚੇ ਜਾ ਰਿਹਾ, ਉੱਪਰ ਸ਼ਾਇਦ ਇਹ ਨਾ ਉੱਡ ਸਕੇ। ਉਹ ਦੇਖੋ, ਆਹ ਦੇਖੋ ਜੀ, ਕਿਉਂਕਿ ਜਿਹੜੀ ਇਹ ਜਗ੍ਹਾ ਹੈ ਨਾ, ਕਾਫੀ ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਫ੍ਰੀ ਪਈ ਹੈ। ਇਹਦੇ ਉੱਪਰ ਜੇ ਕੁਛ ਜਿਹਦੀ ਵੀ ਹੈਗੀ ਹੈ ਇਹ ਜਗ੍ਹਾ, ਕੁਛ ਨਾ ਕੁਛ ਲਾਵੇ, ਹੈ ਕਿ ਨਹੀਂ ਜੀ? ਤੇ ਦੋਸਤੋ, ਆਪਾਂ ਸਾਰੇ ਹੀ ਇੱਧਰ ਦੇਖੋ ਖੇਤਾਂ ਦੇ ਵਿੱਚ ਜਾ ਕੇ ਆਏ ਆ। ਇੱਕ ਵੱਖਰਾ ਨਜ਼ਾਰਾ ਆਪਣੇ ਖੇਤਾਂ ਦਾ ਦੇਖਣ ਨੂੰ, ਬਹੁਤ ਵਧੀਆ। ਜਿੱਦਾਂ ਕਿ ਆਹ ਦੇਖੋ, ਇਹ ਟਿਊਬ ਹੈ, ਇਹ ਪਾਣੀ ਵਾਲੀ ਟਿਊਬ ਇੱਥੋਂ ਜਾ ਰਹੀ ਹੈ, ਉਧਰੋਂ ਮੋਟਰ ਦੇ ਉੱਤੋਂ ਆ ਰਹੀ ਹੈ ਇਹ, ਕਿਉਂਕਿ ਇੱਧਰ ਜਾਣ ਦਾ ਸਾਧਨ ਨਹੀਂ ਹੋਣਾ, ਥੋੜਾ ਦੂਰ ਹੈ। ਟਿਊਬਵੈੱਲ ਹੈ ਜਿਹੜਾ ਉੱਧਰ ਲੱਗਿਆ ਹੋਇਆ ਹੈਗਾ, ਜਿਹੜਾ ਪ੍ਰੋਪਰ ਪਾਣੀ ਇਹਦੇ ਨਾਲ ਜਾ ਸਕਦਾ ਹੈਗਾ। ਖਾਲ ਜੇ ਆਪਾਂ ਪਾਈਏ ਇੱਕ ਨਾਲੀ ਦੇ ਵਿੱਚ ਦੀ ਪੱਟ ਕੇ ਜਿਹੜਾ ਆਪਾਂ ਪਾਣੀ ਭੇਜਦੇ ਹੁੰਦੇ ਆ, ਉਹ ਨਹੀਂ ਮਤਲਬ ਜਾ ਸਕਿਆ ਇੱਧਰ। ਥੋੜਾ ਉੱਧਰ ਵਾਹਣ ਉੱਚੇ ਕਰਕੇ ਬਰਾਬਰ ਹੈ, ਇੱਧਰ ਥੋੜਾ ਜਿਹਾ ਨੀਵਾਂ ਹੈਗਾ, ਉਹਦੇ ਕਰਕੇ ਪ੍ਰੋਪਰ ਨਹੀਂ ਵਾਹਣ ਸਹੀ ਸੀਗਾ, ਤਾਂ ਹੀ ਇੱਧਰ ਭੇਜਿਆ ਹੋਇਆ ਹੈਗਾ ਪਾਣੀ। ਆ ਦੇਖੋ ਟਿਊਬ ਦੂਰ ਦੂਰ ਤੱਕ, ਫਾਇਦਾ ਹੋ ਜਾਂਦਾ, ਜਲਦੀ ਪਾਣੀ ਰਸਤੇ ਦੇ ਵਿੱਚ ਵੇਸਟ ਨਹੀਂ ਹੁੰਦਾ। ਤੇ ਇੱਕ ਆ ਦੇਖੋ, ਜਿੱਦਾਂ ਕਿ ਆ ਹੁਣ ਇਹ ਘਾਹ ਸਾਰਾ ਕੱਖ ਸੁੱਕੇ ਪਿਆ, ਇਹਦੇ ਉੱਪਰ ਕੀਤੀ ਹੋਈ ਹੈ ਦਵਾ, ਜ਼ਹਿਰੀਲੀ ਦਵਾ, ਇੱਕ ਕੀਟਨਾਸ਼ਕ ਦਾ ਇਹਦੇ ਉੱਤੇ ਜਿਹੜਾ ਮਤਲਬ ਸਪਰੇਅ ਕੀਤਾ ਹੋਇਆ ਹੈਗਾ। ਆਹ ਦੇਖੋ, ਉਹਦੀ ਪੀਪੀ ਪਈ ਹੈ, ਕਿਉਂਕਿ ਜਿਹੜੇ ਲੋਕ ਵੱਢਦੇ ਆ ਤੇ ਉਹਨਾਂ ਨੂੰ ਥੋੜੀ ਦਿੱਕਤ ਆ ਜਾਂਦੀ ਹੈ ਗਰੀਬ ਬੰਦਿਆਂ ਨੂੰ, ਕਿਉਂਕਿ ਜੇ ਕੀਟਨਾਸ਼ਕ ਬੰਦੇ ਕਰਦੇ ਆ। ਲਓ ਜੀ, ਆਪਾਂ ਚੱਲਦੇ ਹਾਂ, ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ ਇੱਕ, ਤੇ ਜੁੜੇ ਰਹੀਓ ਜੀ ਆਪਣੇ ਨਾਲ ਹੀ। ਆਪਾਂ ਕਿਉਂਕਿ ਇਕੱਲੇ ਹੋਣ ਕਰਕੇ ਥੋੜੀ ਬਾਬਾ ਜੀ ਮੇਰੇ ਨਾਲ ਨੇ। ਆ ਦੇਖੋ, ਇਹਨਾਂ ਨੂੰ ਥੋੜਾ ਫੋਨ ਦਾ ਸਿਸਟਮ ਇੰਨਾ ਨਹੀਂ ਪਤਾ ਹਨਾ, ਕਈ ਵਾਰ ਫੋਨ ਉੱਧਰ ਕੈਮਰਾ ਕਰਦੇ ਨੇ, ਤਾਂ ਹੀ ਮੈਂ ਉਸੇ ਕੈਮਰੇ ਦੇ ਨਾਲ ਹੀ ਆਪਣੀ ਵੀਡੀਓ ਦੇ ਵਿੱਚ ਹਨਾ ਤੇ ਨਾਲ ਆਪਾਂ ਦੂਸਰੀ ਦਿਖਾ ਰਹੇ ਹਾਂ ਜੀ। ਲਓ ਜੀ, ਕਿਉਂਕਿ ਜਿਹੜਾ ਆਹ ਪੌਦਾ ਨਾ ਜੀ, ਆਹ ਬੂਟਾ, ਇਹ ਇਹ ਬਿਲਕੁਲ ਹੀ ਨਹੀਂ ਮਰਦਾ, ਇੰਨਾ ਜ਼ਿਆਦਾ ਹੁੰਦਾ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਇਹ ਬੂਟਾ। ਇਹਦੇ ਆਪਾਂ ਨੂੰ ਕੋਈ ਲੋੜ ਨਹੀਂ ਪੈਂਦੀ ਹੈਗੀ, ਇਹ ਫਾਲਤੂ ਨੇ। ਆਹ ਦੇਖੋ ਜੀ, ਪ੍ਰੋਪਰਲੀ ਜਿਹੜਾ ਕਣਕ ਹੈ ਹੁਣ ਬੱਲੀ ਨਿਕਲਿਆ ਹੀ ਕਣਕ ਦੀ। ਇੱਕ ਅਪ੍ਰੈਲ ਨੂੰ ਪਹਿਲਾਂ ਸਿਆਣੇ ਕਹਿੰਦੇ ਆਪਣੇ, ਇੱਕ ਅਪ੍ਰੈਲ ਨੂੰ ਦਾਤੀ ਪੈਣੀ, ਮਤਲਬ ਖੇਤਾਂ ਦੇ ਵਿੱਚ ਵਾਢੀ ਸਟਾਰਟ ਹੋ ਜਾਂਦੀ ਸੀਗੀ। ਪਰ ਹੁਣ ਤਾਂ ਸਿਸਟਮ ਹੀ ਬਦਲ ਗਏ, ਜਲਦੀ ਹੀ ਲੋਕ ਹਨਾ ਔਰ ਹਿਸਾਬ ਦੇ ਨਾਲ ਕੀਟਨਾਸ਼ਕ ਦਵਾਈਆਂ ਦੇ ਨਾਲ ਜਲਦੀ ਤੋਂ ਜਲਦੀ ਜਿਹੜੀ ਆਪਣੀ ਫਸਲ ਹੈ ਉਹਨੂੰ ਕਹਿੰਦੇ ਨੇ ਵੀ ਇਹ ਜਲਦੀ ਤਿਆਰ ਹੋ ਜੇ। ਆਹ ਦੇਖੋ, ਹੁਣ ਕਿ ਹੁਣ ਹੁਣ ਤਾਂ ਵੀਹ ਦਿਨਾਂ ਨੂੰ, ਮਤਲਬ ਕਿ ਪੰਦਰਾਂ ਦਿਨਾਂ ਨੂੰ ਵੱਢੀ ਜਾਊਗੀ ਜਿਹੜੀ ਆਪਣੀ ਕਣਕ ਹੈ, ਗੇਹੂੰ ਹੈ। ਤੇ ਦੋਸਤੋ ਆਪਾਂ ਚੱਲਦੇ ਹਾਂ ਹੋਰ ਅੱਗੇ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਕਾਫੀ ਵੱਡਾ ਰਕਬਾ ਇਹ। ਕਿਉਂਕਿ ਉਹ ਦੇਖੋ ਇੱਥੋਂ ਗਏ ਸੀ ਅਸੀਂ, ਐਦਾਂ ਸਾਰਾ ਘੁੰਮ ਕੇ ਬਲੌਕ ਉੱਧਰ ਬਣਾ ਕੇ ਲੈ ਕੇ ਆਏ। ਆਹ ਦੇਖੋ ਇੱਧਰ ਗਏ ਸੀ, ਉੱਥੇ ਤੱਕ ਸਾਰਾ ਬਣਿਆ ਹੋਇਆ ਹੈਗਾ। ਕਿਉਂਕਿ ਇਹ ਹੈਗਾ ਰੋਡ ਰਾਜਪੁਰੇ ਤੋਂ ਪਟਿਆਲੇ ਨੂੰ ਜਾਂਦੇ ਆਪਾਂ, ਇਹ ਉੱਥੇ ਦਾ ਹੈਗਾ ਸਾਰਾ ਦ੍ਰਿਸ਼। ਟੂਲ ਟੈਕਸ ਦੇ ਉੱਤੇ ਆਪਾਂ ਖੜੇ ਹੋਏ ਸੀਗੇ। ਇੱਧਰ ਦੇਖੋ ਆ ਗਈ ਕੀ ਆ ਗੱਡੀ ਦੀ ਏਜੰਸੀ, ਬਿਲਕੁਲ ਸਾਹਮਣੇ ਹੀ ਆ ਗਈ ਉੱਥੇ ਮਹਿੰਦਰਾ ਦੀ, ਉੱਥੇ ਆ ਗਈ ਐਕਸ ਯੂ ਵੀ ਕਾਲੀ ਥਾਰ ਗੱਡੀ, ਕਿਸੇ ਨੇ ਵੀ ਲੈਣੀ ਹੋਵੇ ਆਪਣਾ Song ਵੀ ਆ ਰਿਹਾ ਕਾਲੀ ਥਾਰ, ਇੱਥੇ ਹੀ ਕਾਲੀ ਥਾਰ ਗੱਡੀ ਦਾ ਆਪਾਂ ਜਿਹੜਾ ਆਪਣੀ Song ਹੈ ਇਸੇ ਆਪਾਂ ਚੈਨਲ ਦੇ ਉੱਤੇ ਪਾਣਾ। ਲਓ ਜੀ ਦੋਸਤੋ, ਚੱਲਦੇ ਹਾਂ ਆਪਾਂ ਹੋਰ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਵਧੀਆ ਵਧੀਆ ਚੀਜ਼ਾਂ, ਕਿਉਂਕਿ ਧੁੱਪ ਬਹੁਤ ਵਧੀਆ ਅੱਜ, ਸੂਰਜ ਦੇਵਤਾ ਜੀ ਐਨ ਪੂਰੇ ਉੱਪਰ ਹੈ ਆਪਣੇ, ਬਹੁਤ ਮਿਹਰਬਾਨ ਨੇ, ਠੰਡ ਨਹੀਂ ਲੱਗ ਰਹੀ, ਬਹੁਤ ਵਧੀਆ ਮੌਸਮ ਹੈ, ਚੰਗਾ ਮੌਸਮ ਹੈ। ਤੇ ਨਾਲ ਨਾਲ ਆਪਾਂ ਤੁਹਾਨੂੰ ਹੋਰ ਚੀਜ਼ਾਂ ਵੀ ਦਿਖਾਵਾਂਗੇ। ਆਹ ਲਓ ਜੀ ਤੂਤ, ਜਿਹੜਾ ਇੱਕ ਤੂਤ ਹੁੰਦਾ ਸ਼ਹਿਤੂਤ, ਆਪਾਂ ਉਹਨਾਂ ਦੇ ਤੂਤਿਆਂ ਵੀ ਖਾਂਦੇ ਰਹਿੰਦੇ ਆ। ਇਹ ਦੇਖੋ ਹੁਣ ਇਹ ਵੀ ਹੁਣ ਸਟਾਰਟ ਹੈ, ਹਰੇਕ ਦਰਖਤ ਦੀ ਹੁਣ ਰੁੱਤ ਹੈ, ਕੁਛ ਕੁ ਫਲਾਂ ਦੀ ਹੁਣ ਰੁੱਤ ਆ ਗਈ ਜਿਹੜੇ ਹੋਣੇ ਆ। ਆਹ ਦੇਖੋ ਤੂਤ ਇਹ ਹੁਣ ਚੱਲ ਪਿਆ, ਫੁੱਟਣ ਲੱਗ ਗਿਆ ਦਰਖਤ। ਆ ਦੇਖੋ ਸਟਾਰਟ ਹੈ ਇਹ, ਆ ਪੱਤੇ ਸਟਾਰਟ ਨੇ ਹੋ ਗਏ ਨਿਕਲਣੇ ਇਹਦੇ, ਹੁਣ ਆਣਗੇ। ਜਿਹੜਾ ਇਹ ਪੁਰਾਣੇ ਪੱਤੇ ਰਹਿ ਗਏ ਇਹ ਝੜ ਜਾਣੇ ਆ ਸਾਰੇ ਤੇ ਨਵੇਂ ਉੱਗ ਜਾਣੇ ਆ ਜੀ। ਆਇਓ ਜੀ, ਆਪਾਂ ਹੋਰ ਚੱਲਦੇ ਹਾਂ ਅੱਗੇ, ਕਿਉਂ ਕਿੰਨਾ ਵਧੀਆ ਲੱਗਦਾ ਇੱਕ ਖੇਤਾਂ ਦੇ ਵਿੱਚ ਹਨਾ ਘੁੰਮ ਕੇ, ਖੁੱਲਾ ਵਾਤਾਵਰਨ, ਨੋ ਸ਼ੋਰ ਨੋ ਸ਼ਰਾਬਾ, ਓਨਲੀ ਖੇਤਾਂ ਦਾ ਰਾਜਾ, ਖੇਤਾਂ ਦੇ ਵਿੱਚ ਹੀ ਸਕੂਨ ਦੀ ਇੱਕ ਟਾਈਮ ਪਾਸ ਕਰਨ ਲਈ ਸਕੂਨ ਜਦੋਂ ਫ੍ਰੀ ਹੁੰਦਾ ਹੈਗਾ ਖੇਤ ਦੇ ਵਿੱਚੋਂ। ਲੇਕਿਨ ਜ਼ਿਮੀਂਦਾਰਾ ਕੰਮ ਹੀ ਐਸਾ ਜ਼ਿਮੀਂਦਾਰਾਂ ਦਾ, ਉਹ ਬੰਦਾ ਫ੍ਰੀ ਤਾਂ ਹੁੰਦੇ ਨਹੀਂ ਕਦੇ। ਘਰੇ ਜਾਓ ਤਾਂ ਡੰਗਰ ਪਸ਼ੂ ਦਾ ਕਰਨਾ ਪੈਂਦਾ, ਖੇਤ ਦਾ ਤੁਹਾਨੂੰ ਪਤਾ ਖੇਤ ਦਾ ਬੰਦਾ ਆਉਂਦਾ ਹੀ ਕੰਮ ਕਰਨਾ। ਤੇ ਜਾਂ ਬਿਲਕੁਲ ਹੀ ਜਦੋਂ ਹੁਣ ਫਸਲ ਦੀ ਵਾਢੀ ਤੋਂ ਮਹੀਨਾ ਪਹਿਲਾਂ ਫ੍ਰੀ ਹੋ ਜਾਂਦਾ, ਲਾਸਟ ਪਾਣੀ ਲਾ ਕੇ, ਉਦੋਂ ਜ਼ਿਮੀਂਦਾਰ ਭਾਈ ਫ੍ਰੀ ਹੁੰਦਾ ਹੈਗਾ। ਕਿਉਂਕਿ ਨਹੀਂ ਤਾਂ ਅੱਜ ਦੀ ਘੜੀ ਦੇ ਵਿੱਚ ਐਸਾ ਟਾਈਮ ਹੈ ਇਹ, ਹਨਾ, ਨਹੀਂ ਬੰਦਾ ਫ੍ਰੀ ਹੁੰਦਾ। ਹਰੇਕ ਬੰਦੇ ਨੂੰ ਲਾਲਚ ਹੈ, ਹਰੇਕ ਬੰਦੇ ਨੇ ਦਸ ਦਸ ਕੰਮ ਛੇੜ ਰੱਖਿਆ, ਟਾਈਮਿੰਗ ਹੀ ਨਹੀਂ ਕਿਸੇ ਵਾਸਤੇ ਵੀ। ਬਹੁਤ ਜ਼ਿਆਦਾ ਬਿਜੀ ਲਾਈਫ ਹੋ ਚੁੱਕੀ ਹੈ ਹਰੇਕ ਬੰਦੇ ਦੀ, ਚਾਹੇ ਉਹਦੇ ਵਿੱਚ ਮੈਂ ਆ, ਕੋਈ ਵੀ ਆ, ਸਾਰਿਆਂ ਦੇ ਵਿੱਚ ਹੀ ਹੋ ਗਿਆ, ਸਾਰਿਆਂ ਦੀ ਹੀ ਲਾਈਫ ਬਿਜੀ ਹੈ। ਤੇ ਆਪਾਂ ਚਲੋ ਇਹੀ ਗੱਲ ਹੈ ਵੀ ਹਨਾ, ਲਾਈਫ ਦੇ ਵਿੱਚ ਕੁਛ ਨਾ ਕੁਛ ਬੰਦਾ ਬਿਜੀ ਰੱਖ ਕੇ ਲਾਈਫ ਨੂੰ ਕੁਝ ਨਾ ਕੁਝ ਬਣਾਵੇ। ਤੇ ਆਹ ਦੇਖੋ ਜੀ, ਆਪਾਂ ਚੱਲਦੇ ਹਾਂ ਹੋਰ ਅੱਗੇ, ਤੁਹਾਨੂੰ ਚੀਜ਼ ਦਿਖਾਉਂਦੇ ਹਾਂ। ਬਹੁਤ ਵਧੀਆ ਚੀਜ਼ ਬਣੀ ਹੋਈ ਹੈ। ਲਓ ਜੀ, ਜਾ ਰਹੇ ਹਾਂ ਆਪਾਂ ਵਿੱਚ ਖੇਤ ਦੇ ਜਿਹੜਾ ਬਿਲਕੁਲ ਹੀ ਇੱਕ ਚੀਜ਼ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ। ਲਓ ਜੀ, ਆਹ ਜਿਹੜਾ ਸਾਡੇ ਪੰਜਾਬ ਦੀ ਹੋਣਹਾਰ ਬੂਟੀ ਹੈ ਇਹ, ਜਿਹੜੀ ਬਿਨਾਂ ਕਿਸੇ ਗੱਲ ਤੋਂ ਹੀ ਹੋ ਜਾਂਦੀ ਹੈ, ਆਪਾਂ ਨੂੰ ਇਹਦੀ ਲੋੜ ਨਹੀਂ ਹੁੰਦੀ, ਫੇਰ ਵੀ ਚਲੋ ਪਰਮਾਤਮਾ ਨੇ ਜੋ ਕੀਤਾ, ਰੱਬ ਨੇ ਜਿਹਨੂੰ ਭੇਜਿਆ ਹਨਾ, ਕੁਛ ਨਾ ਕੁਛ ਨਿਰਜੀਵ ਸਜੀਵ ਵਸਤੂਆਂ ਸਭ ਰੱਬ ਦੀਆਂ ਬਣਾਈਆਂ ਹੋਈਆਂ ਨੇ। ਲਓ ਜੀ, ਪਹੁੰਚ ਗਏ ਆਪਾਂ ਖੇਤ ਮੋਟਰ ਦੇ ਉੱਤੇ। ਪਹਿਲਾਂ ਸਮਿਆਂ ਦੇ ਵਿੱਚ ਹੁੰਦਾ ਸੀਗਾ ਬੰਬੀ, ਜਿਹੜੇ ਖੂਹ ਦੇ ਵਿੱਚ ਲੱਗੀ ਹੁੰਦੀ ਸੀਗੀ, ਮੋਟਰਾਂ ਨਾਲ ਚੱਲਦੀ ਸੀ। ਅੱਜ ਕੱਲ੍ਹ ਇੱਕ ਸਮਰਸੀਬਲ ਪੰਪ ਨੇ, ਟਿਊਬਵੈੱਲ ਦੂਸਰੇ ਆ ਗਏ ਆਪਣੇ ਜਿਹੜੇ ਲੱਗ ਗਏ ਨੇ। ਆਹ ਵੇਖੋ ਜੀ, ਆਹ ਦੇਖੋ ਜੀ, ਆਪਾਂ ਹੁਣ ਪਹੁੰਚ ਗਏ ਮੋਟਰ ਤੇ। ਬਹੁਤ ਵਧੀਆ ਦਰਖਤ ਦੇਖੋ ਇੱਧਰ, ਤੇ ਇੱਧਰ ਮੋਟਰ ਹੈਗੀ, ਆਜੋ ਦਿਖਾਈਏ ਤੁਹਾਨੂੰ। ਇੱਥੇ ਖੇਤਾਂ ਦਾ ਮਾਹੌਲ ਜਿਹੜਾ ਹੁੰਦਾ ਕੋਈ ਐਵੇਂ ਨਹੀਂ ਹੁੰਦਾ ਆਪਣੇ, ਕਿਉਂਕਿ ਹੁਣ ਤਾਲਾ ਲਾ ਰੱਖਿਆ ਆਪਾਂ ਨੇ ਹਨਾ, ਜਦੋਂ ਕੋਈ ਕੋਈ ਲੋੜ ਹੁੰਦੀ ਆਪਾਂ ਖੋਲ੍ਹ ਲਈਦੇ ਆ। ਵੱਖਰਾ ਨਜ਼ਾਰਾ ਗਰਮੀ ਦੇ ਵਿੱਚ ਉਰੇ ਪੂਰਾ ਐਂ ਸਕੂਨ ਦੀ ਨੀਂਦ ਲੈਂਦੇ ਆ, ਬਹੁਤ ਵਧੀਆ ਨਜ਼ਾਰਾ ਆਉਂਦਾ ਇੱਥੇ। ਆਹ ਦੇਖੋ, ਇਹ ਅਮਰੂਦ, ਅਮਰੂਦ ਆਪਾਂ ਸਾਰਿਆਂ ਦੇ ਹਨਾ ਜ਼ਿਮੀਂਦਾਰ ਦੇ ਖੇਤਾਂ ਮਿਲੀ ਜਾਂਦਾ, ਆਮ ਹੀ ਮਿਲ ਜਾਂਦਾ ਹੈਗਾ ਹਨਾ ਜੀ। ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆਪਾਂ, ਆ ਜਾਓ। ਇਹ ਹੈਗਾ ਅੰਬ, ਅੰਬ ਦਾ ਬੂਟਾ, ਆਹ ਦੇਖੋ। ਇਹ ਹੈਗਾ ਜੀ ਟਿਊਬਵੈੱਲ ਦੀ ਗੱਲ ਕਰਦੇ ਸੀ ਆਪਾਂ, ਹੁਣ ਅੱਜ ਕੱਲ੍ਹ ਇਹ ਟਿਊਬਵੈੱਲ ਚੱਲ ਪਏ ਜੀ, ਪਹਿਲਾਂ ਦੂਸਰੇ ਹੁੰਦੇ ਸੀਗੇ। ਆਹ ਵੇਖੋ। ਲਓ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਆਪਦੇ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਹੋਰ ਸਭ ਠੀਕ ਠਾਕ ਹੋ ਜੀ? ਬਹੁਤ ਵਧੀਆ।